ਉੱਨੀ ਦਸੰਬਰ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਅੱਜ ਵੀ ਪੰਜਾਬ ਦੇ ਵਿੱਚ ਸਾਰਾ ਦਿਨ ਧੁੰਦ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਧੁੰਦ ਕੱਲ੍ਹ ਸ਼ਾਮ ਵੇਲੇ ਤੋਂ ਹੀ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਬਣਨੀ ਸ਼ੁਰੂ ਹੋ ਚੁੱਕੀ ਸੀਗੀ, ਜਿਹੜੀ ਲੰਘੀ ਰਾਤ ਸੰਘਣੀ ਧੁੰਦ ਨੇ ਇੱਕ ਵਾਰ ਫਿਰ ਪੰਜਾਬ ਸਾਰੇ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਲਿਆ ਹੈ। ਸੋ ਅੱਜ ਵੀ ਪੰਜਾਬ ਦੇ ਵਿੱਚ ਸਾਰਾ ਦਿਨ ਧੁੰਦ ਇਸੇ ਤਰ੍ਹਾਂ ਹੀ ਬਣੀ ਰਹੇਗੀ। ਹੋ ਸਕਦਾ ਕਿ ਦੁਪਹਿਰ ਦੇ ਆਸ-ਪਾਸ ਕੁਝ ਕੁ ਖੇਤਰਾਂ ਦੇ ਵਿੱਚ ਹਲਕਾ ਜਿਹਾ ਸੂਰਜ ਦਿਖਾਈ ਦੇਵੇ, ਪਰ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਧੁੰਦ ਵਾਲਾ ਰਹਿੰਦਾ ਹੋਇਆ ਜਾਪ ਰਿਹਾ ਹੈ। ਦੂਸਰੀ ਤਰਫ ਇੱਕ ਉਚੇਰੀ ਬੱਦਲਵਾਈ ਵੀ ਲੰਘ ਰਹੀ ਹੈ, ਜਿਸ ਸਦਕਾ ਧੁੱਪ ਦੇ ਦਰਸ਼ਨ ਬਹੁਤ ਜਗ੍ਹਾ ਹੁੰਦੇ ਹੋਏ ਦਿਖਾਈ ਨਹੀਂ ਦੇ ਰਹੇ। ਅਤੇ ਇੱਕ ਸਿਸਟਮ ਜਿਵੇਂ ਦੱਸਿਆ ਸੀਗਾ ਵੀਹ ਜਾਂ ਇੱਕੀ ਤਰੀਕ ਨੂੰ ਪੰਜਾਬ ਨੂੰ ਪ੍ਰਭਾਵਿਤ ਕਰੇਗਾ ਅਤੇ ਪਹਾੜੀ ਖੇਤਰਾਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਦਾ ਦੌਰ ਦੇਖਣ ਨੂੰ ਮਿਲੇਗਾ। ਪੰਜਾਬ ਦੇ ਹੋ ਸਕਦਾ ਕਿ ਵੀਹ ਦੀ ਸ਼ਾਮ ਜਾਂ ਇੱਕੀ ਤਰੀਕ ਦੇ ਆਸ-ਪਾਸ ਮਾਝਾ, ਦੁਆਬਾ ਜਾਂ ਪੁਆਧ ਖੇਤਰ ਦੇ ਵਿੱਚ ਟੁੱਟਵੇਂ ਜਿਹੇ ਤੌਰ 'ਤੇ ਛਰਾਟੇ ਦੇਖਣ ਨੂੰ ਮਿਲ ਸਕਦੇ ਹਨ। ਬਾਕੀ ਖੇਤਰਾਂ ਦੇ ਵਿੱਚ ਮੌਸਮ ਮੁੱਖ ਤੌਰ 'ਤੇ ਸਾਫ਼ ਹੀ ਰਹੇਗਾ, ਧੁੰਦ ਬਣੀ ਰਹੇਗੀ। ਦੂਸਰੀ ਤਰਫ ਪਹਾੜੀ ਖੇਤਰਾਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਦਾ ਦੌਰ ਉਹਨਾਂ ਦਿਨਾਂ ਵਿੱਚ ਦੇਖਣ।